ਆ ਥੋੜ੍ਹੇ ਦਿਨਾਂ ਬਾਅਦ ਇੱਕ ਤਿਉਹਾਰ ਆਉਣਾ ਹੈ, ਜਿਹੜਾ ਰੱਖੜੀ ਦਾ ਤਿਉਹਾਰ ਮੰਨਿਆ ਜਾਂਦਾ ਹੈ। ਇਹ ਕਿਉਂ ਬਣਿਆ, ਕਿਵੇਂ ਬਣਿਆ, ਆਪਾਂ ਇਸ ਪਾਸੇ ਨਹੀਂ ਜਾਣਾ, ਪਰ ਚੇਤੇ ਰੱਖੋ, ਇਹ ਤਿਉਹਾਰ ਇੱਕ ਭੈਣ ਤੇ ਭਰਾ ਦੇ ਰਿਸ਼ਤੇ ਦੀ ਉਹ ਮਜ਼ਬੂਤ ਕੜੀ ਮੰਨੀ ਗਈ ਜਿਹੜੀ ਜ਼ਿੰਦਗੀ ਦੇ ਅੰਦਰ ਸਦੀਆਂ ਤੱਕ ਚੱਲਦੀ ਰਹਿਣੀ ਚਾਹੀਦੀ ਹੈ। ਪਰ ਦੋ ਚੀਜ਼ਾਂ ਕਰਕੇ ਅੱਜ ਇਸ ਭੈਣ ਤੇ ਭਰਾ ਦੇ ਪਿਆਰ ਦੇ ਰਿਸ਼ਤੇ ਦੀ ਕੜੀ ਜਿਹੜੀ ਹੈ ਉਹ ਸਮਾਜ ਵਿੱਚੋਂ ਖਤਮ ਹੁੰਦੀ ਪਈ ਹੈ। ਇੱਕ ਲੋਭ ਤੇ ਇੱਕ ਲਾਲਚ। ਤੁਸੀਂ ਸਿਆਣੇ ਬੈਠੇ ਹੋ, ਗ੍ਰਹਿਸਤੀ ਬੈਠੇ ਹੋ, ਜਿਹੜੀ ਚਾਚੇ ਦੀ ਕੁੜੀ ਜਾਂ ਆਪਣੀ ਭੈਣ, ਤਾਏ ਦੀ ਕੁੜੀ, ਮਾਮੇ ਦੀ ਕੁੜੀ, ਮਾਸੀ ਭੂਆ ਦੀ ਕੁੜੀ, ਇਹ ਭੈਣਾਂ ਦੇ ਬਰਾਬਰ ਹੁੰਦੀਆਂ ਨੇ। ਪਰ ਜਿਸ ਕੰਟਰੀ ਵਿੱਚ ਆਪਾਂ ਬੈਠੇ ਹਾਂ, ਇਹਨਾਂ ਰਿਸ਼ਤਿਆਂ ਦੇ ਨਾਲ ਨਕਲੀ ਵਿਆਹ ਇੰਡੀਆ ਤੋਂ ਕਰਾ ਕਰਾ ਕੇ, ਵੀਜ਼ੇ ਲਵਾ ਕੇ ਆਪਾਂ ਇੱਥੇ ਆਏ, ਰਿਸ਼ਤਾ ਖਤਮ ਹੋ ਗਿਆ ਨਾ, ਰਿਸ਼ਤੇ ਦੇ ਵਿੱਚ ਦਰਾਰ ਪੈ ਗਈ ਨਾ, ਲਾਲਚ ਹੈ ਨਾ, ਲੋਭ ਹੈ। ਅੱਧਾ ਪੱਖ ਸਾਡਾ ਇਸ ਰਿਸ਼ਤੇ ਨੇ ਦੂਰ ਕੀਤਾ। ਸੱਕੇ ਭੈਣ ਭਰਾ ਨਕਲੀ ਵਿਆਹ ਕਰਾ ਕੇ ਇਸ ਕੰਟਰੀ ਵਿੱਚ ਆਉਣ ਦੇ ਲਾਲਚ ਲੋਭ ਵਿੱਚ ਇਸ ਰਿਸ਼ਤੇ ਨੂੰ ਦਾਗ ਲੱਗਾ। ਦੂਜਾ, ਇੱਕ ਭੈਣ ਤੇ ਭਰਾ ਦੇ ਰਿਸ਼ਤੇ ਦੀ ਕੜੀ ਮਜ਼ਬੂਤ ਹੋਣੀ ਚਾਹੀਦੀ ਹੈ। ਇਸ ਤਿਉਹਾਰ ਦੇ ਵਿੱਚ ਲਾਲਚ ਨਹੀਂ ਹੋਣਾ ਚਾਹੀਦਾ, ਲੋਭ ਨਹੀਂ ਹੋਣਾ ਚਾਹੀਦਾ, ਕਿਉਂਕਿ ਭੈਣ ਕਈ ਵਾਰ ਪਹਿਲਾਂ ਮੰਗ ਕਰਦੀ ਏ, ਫਲਾਣੀ ਰੱਖੜੀ ਨੂੰ ਦਿੱਤਾ ਕੁਝ ਨਹੀਂ, ਇਸ ਰੱਖੜੀ ਤੇ ਮੈਂ ਆਉਣਾ ਤੇ ਆਹ ਕੁਝ ਮਿਲਣਾ ਚਾਹੀਦਾ। ਇਹ ਜਿਹੜੀਆਂ ਚੀਜ਼ਾਂ ਨੇ ਨਾ, ਇਹਨਾਂ ਚੀਜ਼ਾਂ ਨੇ ਗਿਰਾਵਟ ਲਿਆਂਦੀ ਹੈ, ਕਿਉਂਕਿ ਬੜੇ ਸਾਲ ਦੇ ਵਿੱਚ ਸਾਰੇ ਦਿਨ ਨੇ ਜਦੋਂ ਭੈਣ ਨੇ ਭਰਾ ਕੋਲੋਂ ਲੈਣਾ ਹੈ। ਜੇ ਭੈਣ ਆਈ ਤਾਂ ਪਿਆਰ, ਭਰਾ ਗਿਆ ਤੇ ਤਾਂ ਪਿਆਰ, ਜੇ ਖੁਸ਼ੀ ਗਮੀ ਬਣੀ ਤਾਂ ਦਿੱਤਾ ਗਿਆ। ਇਹ ਜਿਹੜਾ ਇੱਕ ਦਿਨ ਬਣਿਆ ਨਾ ਭੈਣ ਤੇ ਭਰਾ ਦੇ ਰਿਸ਼ਤੇ ਦੀ ਮਜ਼ਬੂਤੀ ਦੀ ਕੜੀ ਦਾ ਰਿਸ਼ਤਾ, ਇਸ ਦਿਨ ਭੈਣ ਇਹ ਮੰਗ ਨਾ ਕਰਕੇ ਆਏ ਕਿ ਆਹ ਕੁਝ ਚਾਹੀਦਾ। ਰੱਖੜੀ ਗੁੱਟ ਤੇ ਬੰਨ੍ਹ ਕੇ ਇੱਕੋ ਗੱਲ ਕਵੇ, ਭਰਾ ਅੱਜ ਨਹੀਂ ਕੁਝ ਲੈਣਾ, ਬਸ ਇੱਕੋ ਚੀਜ਼ ਚੇਤੇ ਰੱਖੀਂ, ਦੁੱਖ ਸੁੱਖ ਮੇਰੇ ਘਰ ਦੇ ਵਿੱਚ ਸਭ ਤੋਂ ਪਹਿਲਾਂ ਤੂੰ ਆ ਕੇ ਖਲੋਈਂ। ਇਸ ਚੀਜ਼ ਦੇ ਨਾਲ ਮੇਰੀ ਜ਼ਿੰਦਗੀ ਵਿੱਚ ਸਭ ਤੋਂ ਵੱਡਾ ਮਾਣ ਹੈ। ਇਹਨਾਂ ਚੀਜ਼ਾਂ ਨੇ ਸਾਡੇ ਅੰਦਰ ਇੱਕ ਗਿਰਾਵਟ ਪਤਾ ਕਿਹੜੀ ਲਿਆਂਦੀ ਹੈ, ਜਿਹੜਾ ਇਹ ਲਾਲਚ ਬਣਿਆ ਕਿ ਆਹ ਕੁਝ ਮਿਲੇ। ਜੇ ਭਰਾ ਗਰੀਬ ਹੈ ਨਾ, ਉਹਨੂੰ ਇਸ ਤਿਉਹਾਰ ਦੀ ਖੁਸ਼ੀ ਨਹੀਂ ਹੋਣੀ, ਇਸੇ ਗੱਲ ਦੀ ਚਿੰਤਾ ਹੋਣੀ, ਮੇਰੀ ਭੈਣ ਨੇ ਆਉਣਾ, ਮੈਂ ਦੇ ਕੇ ਕੀ ਤੋਰਾਂਗਾ। ਜੇ ਉਹਨੇ ਦਿੱਤਾ ਘੱਟ ਤੇ ਭੈਣ ਦੇ ਮਨ ਵਿੱਚ ਸੋਗ ਰਹਿਣਾ, ਮੈਂ ਗਈ ਤੇ ਮਿਲਿਆ ਕੁਝ ਨਹੀਂ। ਤੇ ਦੂਜੀ ਕਾਰਨ, ਜਦੋਂ ਉਹਨੇ ਆਪਣੇ ਸਹੁਰੇ ਘਰ ਵਿੱਚ ਜਾਣਾ ਤੇ ਜੇ ਰੱਬ ਦੀ ਕਿਰਪਾ ਵਾਲੀ ਸੱਸ ਮਿਲ ਗਈ ਤੇ ਉਹਨੇ ਤਾਅਨੇ ਮਾਰਨੇ ਨੇ ਸਾਰਾ ਸਾਲ, ਭਰਾ ਦੇ ਘਰ ਗਈ ਹੈ ਤੇ ਲੈ ਕੇ ਕੀ ਆਈ ਹੈ? ਭਾਗਾਂ ਵਾਲੀਆਂ ਨੇ ਉਹ ਜਿਹੜੀਆਂ ਕਹਿੰਦੇ ਲੈ ਕੇ ਕੁਝ ਨਾ ਆਵੀਂ। ਉਹਨੇ ਗੁਆਂਢਣਾਂ ਦੇ ਕੋਲ ਜਾਣਾ, ਜੇ ਗੁਆਂਢਣ ਦੇ ਘਰ ਵਿੱਚ ਕੋਈ ਧੀ ਆਈ ਤੇ ਉਹਦੇ ਪੇਕੇ ਦੇ ਘਰ ਅਮੀਰ ਹੋਏ ਨਾ ਤੇ ਉਹਨਾਂ ਬਹੁਤ ਕੁਝ ਦਿੱਤਾ, ਤੇ ਉਹਨੇ ਆ ਕੇ ਆਪਣੇ ਘਰ ਵਿੱਚ ਆਪਣੀ ਨੂੰਹ ਤੇ ਰੋਅਬ ਝਾੜਨਾ, ਫਲਾਣੀ ਆਹ ਕੁਝ ਲੈ ਕੇ ਆਈ, ਤੂੰ ਕੀ ਲੈ ਕੇ ਆਈ ਹੈ?
ਇਸ ਰਿਸ਼ਤੇ ਨੂੰ ਜੇ ਮਜ਼ਬੂਤ ਰੱਖ ਸਕਨੇ ਆ ਨਾ, ਇੱਕ ਔਰਤ ਰੱਖ ਸਕਦੀ ਹੈ, ਉਹ ਭਾਵੇਂ ਭੈਣ ਹੋਵੇ ਤੇ ਚਾਹੇ ਪਤਨੀ ਤੇ ਚਾਹੇ ਸੱਸ ਹੋਵੇ। ਸੱਸ ਆਪਣੀ ਨੂੰਹ ਨੂੰ ਜਦੋਂ ਤੋਰੇ ਤੇ ਇਹ ਗੱਲ ਕਵੇ, ਲੈ ਕੇ ਕੁਝ ਨਾ ਆਵੀਂ, ਤੇ ਭੈਣ ਜਦੋਂ ਰੱਖੜੀ ਬੰਨ੍ਹੇ ਤੇ ਉਦੋਂ ਇੱਕੋ ਗੱਲ ਕਵੇ ਕਿ ਮੈਂ ਲੈਣਾ ਕੁਝ ਨਹੀਂ, ਬਸ ਦੁੱਖ ਸੁੱਖ ਵਿੱਚ ਮੇਰੇ ਨਾਲ ਖਲੋਤਾ ਰਵੀਂ। ਇਹਦੇ ਨਾਲ ਕੀ ਹੋਏਗਾ? ਇਹ ਰਿਸ਼ਤਾ ਪਿਆਰ ਵਾਲਾ ਬੱਝਿਆ ਰਹੇਗਾ। ਨਾ ਭੈਣ ਦੇ ਮਨ ਵਿੱਚ ਦੁੱਖ ਹੋਏਗਾ, ਨਾ ਭਰਾ ਦੇ ਮਨ ਵਿੱਚ ਦੁੱਖ ਹੋਏਗਾ, ਮੈਂ ਦਿੱਤਾ ਕੋਈ ਨਹੀਂ। ਸਾਲ ਦੇ ਵਿੱਚ ਸਾਰੇ ਦਿਨ ਨੇ। ਮੈਂ ਇਹ ਨਹੀਂ ਕਹਿ ਰਿਹਾ ਕਿ ਭਰਾ ਨੇ ਭੈਣ ਨੂੰ ਦੇਣਾ ਕੁਝ ਨਹੀਂ। ਇਹ 365 ਦਿਨ ਨੇ ਤੇ ਕੇਵਲ ਇੱਕ ਦਿਨ ਜੇ ਆਪਾਂ ਇਸ ਪਿਆਰ ਨੂੰ ਬਿਨਾਂ ਕਿਸੇ ਮੰਗ ਦੇ ਨਾਲ ਸ਼ੁਰੂ ਕਰ ਲਈਏ, ਇਹ ਜਿਹੜੀ ਕੜੀ ਬੱਝੀ ਹੈ ਨਾ ਭੈਣ ਤੇ ਭਰਾ ਦੇ ਪਿਆਰ ਦੇ ਰਿਸ਼ਤੇ ਦੀ, ਇਹ ਮਜ਼ਬੂਤ ਹੋ ਜਾਏਗੀ। ਕਈ ਵਾਰ ਇਸੇ ਕਰਕੇ ਭੈਣ ਨਹੀਂ ਆਉਂਦੀ, ਮੇਰਾ ਭਰਾ ਗਰੀਬ, ਉਹਨੂੰ ਦੇਣਾ ਕੁਝ ਨਹੀਂ, ਮੈਂ ਕਿਉਂ ਜਾਵਾਂ? ਨਹੀਂ ਗੁਰਮੁਖੋ, ਇਹਦੇ ਵੱਲ ਥੋੜ੍ਹਾ ਜਿਹਾ ਧਿਆਨ ਦਈਏ। ਇਹ ਦਿਨ ਜਿਹੜਾ ਹੈ, ਇਸ ਲਾਲਚ, ਇਸ ਲੋਭ ਵਿੱਚੋਂ ਬਾਹਰ ਨਿਕਲੇ। ਉਸ ਦਿਨ ਭੈਣ ਇੱਕੋ ਗੱਲ ਕਵੇ ਕਿ ਅੱਜ ਮੈਂ ਲੈਣ ਨਹੀਂ ਆਈ, ਅੱਜ ਮੈਂ ਕੇਵਲ ਇੱਕ ਚੀਜ਼ ਲੈਣ ਆਈ ਹਾਂ, ਪੈਸਾ ਨਹੀਂ, ਬਸ ਦੁੱਖ ਤੇ ਸੁੱਖ ਵਿੱਚ ਮੇਰੇ ਘਰ ਖਲੋ ਜਾਈਂ, ਬਸ ਇੰਨਾ ਭੈਣ ਲਈ ਬਹੁਤ ਏ। ਜਦੋਂ ਇਸ ਰਾਹ ਦੇ ਉੱਤੇ ਤੁਰ ਪਵਾਂਗੇ ਤੇ ਇਹ ਰਿਸ਼ਤੇ ਦੀ ਮਜ਼ਬੂਤ ਕੜੀ ਹੋਰ ਮਜ਼ਬੂਤ ਹੋ ਜਾਏਗੀ। ਨਾ ਸਹੁਰੇ ਘਰ ਦੇ ਵਿੱਚ ਭੈਣ ਨੂੰ ਤਾਅਨੇ ਸੁਣਨੇ ਪੈਣਗੇ ਤੇ ਨਾ ਭਰਾ ਨੂੰ ਇਹ ਸ਼ਰਮਿੰਦਗੀ ਮਹਿਸੂਸ ਕਰਨੀ ਪਏਗੀ ਤੇ ਭੈਣ ਆਈ, ਮੈਂ ਦਿੱਤਾ ਕੁਝ ਨਹੀਂ। ਅਮੀਰ ਤੇ ਗਰੀਬ ਇੱਕ ਪੱਖ ਦੋਵੇਂ ਚੱਲ ਪੈਣਗੇ, ਕਿਉਂਕਿ ਜਿਨ੍ਹਾਂ ਕੋਲ ਬਹੁਤ ਏ, ਉਹ ਤੇ ਦੇ ਕੇ ਤੋਰ ਲੈਂਦੇ ਆ, ਪਰ ਜਿਨ੍ਹਾਂ ਦੇ ਘਰ ਦਾ ਆਪਣਾ ਮਸਾਂ ਗੁਜ਼ਾਰਾ ਹੁੰਦਾ, ਜਦੋਂ ਉਹ ਨਹੀਂ ਨਾ ਕੋਈ ਦੇਣ ਦੇ ਪਾਉਂਦੇ, ਉਦੋਂ ਫਿਰ ਸ਼ਰਮਿੰਦਗੀ ਮਹਿਸੂਸ ਹੁੰਦੀ ਹੈ, ਮਨ ਵਿੱਚ ਦੁੱਖ ਹੁੰਦਾ ਕਿ ਮੈਂ ਕਿਉਂ ਨਹੀਂ ਦੇ ਪਾਇਆ। ਇੱਕ ਦਿਨ ਇਹ ਕੱਢ ਲਈਏ। ਭੈਣਾਂ ਵੱਲੋਂ ਹੱਥ ਜੋੜ ਸਾਰਿਆਂ ਨੂੰ ਬੇਨਤੀ ਕਿ ਇੱਕ ਦਿਨ ਇਹ ਮਜ਼ਬੂਤੀ ਵਾਲਾ ਬਣਾ ਲਈਏ। ਅੱਜ ਮੈਂ ਪੈਸਾ ਨਹੀਂ ਲੈਣ ਆਈ, ਅੱਜ ਮੈਂ ਕੇਵਲ ਇੱਕੋ ਚੀਜ਼ ਲੈਣ ਆਈ ਹਾਂ, ਮੇਰੇ ਦੁੱਖ ਸੁੱਖ ਵਿੱਚ ਤੂੰ ਨਾਲ ਖਲੋਤਾ ਰਹੀਂ। ਜੇ ਇਹ ਕਰਕੇ ਇੱਕ ਵਾਰ ਵੇਖ ਲਵੋ, ਕਿੰਨਾ ਸਕੂਨ ਮਿਲੇਗਾ ਭਰਾ ਨੂੰ ਵੀ, ਭੈਣ ਨੂੰ ਵੀ, ਤੇ ਜਿਸ ਸਹੁਰੇ ਘਰ ਵਿੱਚ ਉਹ ਧੀ ਵਿਆਹੀ ਹੈ ਤੇ ਉਸ ਸਹੁਰੇ ਘਰ ਵਿੱਚ ਵੀ। ਇੱਕ ਦਿਨ ਇਸ ਚੀਜ਼ ਨੂੰ ਮੰਨੀਏ। ਖੈਰ, ਗੁਰੂ ਕਿਰਪਾ ਕਰੇ ਆਪਾਂ ਇਸ ਪਾਸੇ ਨੂੰ ਪਰਤੀਏ।